ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ।
ਰਹਿਣ ਦੇ।
ਦੋਨੇ ਹੀ ਬਾਈ ਜਰਸੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਠੀਕ ਹੈ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਜਸਵਿੰਦਰ ਸਿੰਘ ਜੀ, ਪਿੰਡ ਧੂੜਕੋਟ ਸੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਹੈ। ਹੂੰ ਨੇੜੇ ਪਿੰਡ ਬਾਈ?
ਨੇੜੇ ਨੰਗਲ ਆ ਗਿਆ ਜੀ, ਤਖਤੂਪੁਰਾ ਸਾਹਿਬ, ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਬੋਲ ਦਿਓ ਜੀ।
ਸਤਾਨਵੇਂ ਇੱਕ ਸਤਾਨਵੇਂ ਟ੍ਰਿਪਲ ਜ਼ੀਰੋ ਪੰਤਾਲੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਜੀ, ਅੱਜ ਸਵੇਰੇ ਸੂਈ ਹੈ ਜੀ, ਅੱਠ ਵਜੇ।
ਕਦੋਂ ਸੂਈ ਆ ਬਾਈ? ਸਵੇਰੇ ਸੂਈ ਆ ਤੇ ਜੇਰ ਆਪੇ ਹੀ ਆ।
ਜੇਰਾ ਪਈ ਹੈ ਕੰਪਲੀਟ।
ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਓਕੇ ਆ। ਬੱਚਾ ਕੀ ਆ ਬਾਈ ਮਗਰ?
ਬੱਚਾ ਜੀ।
ਬੱਚਾ ਦੇਤਾ, ਠੀਕ ਆ। ਕਿੰਨਾ ਕੁ ਬੋਲਾ ਬਾਈ ਨੇ ਕੱਢਿਆ ਫਿਰ ਇਹਦਾ?
ਇਹਦਾ ਜੀ ਜਿਵੇਂ ਆਪਾਂ ਚਾਰ ਕੁ ਲੀਟਰ ਚੋਇਆ ਉਹ ਬੱਚਾ ਰਜਾਦਾ ਜੀ।
ਠੀਕ ਆ ਬਾਈ। ਆਰਡਰ ਕਮਾਲ ਆ ਹਨਾ, ਪੂਰਾ ਪੰਡ ਵਾਲਾ ਲੇਵਾ ਲੱਗਿਆ, ਢਿੱਲਾਂ ਦੇਖੋ ਲੈ, ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਾਂਜੀ ਹਾਂਜੀ, ਪੂਰਾ ਜੀ ਪੂਰਾ। ਹਾਂਜੀ, ਸੀਲ ਸੂਲ ਬਿਲਕੁਲ ਜਿਵੇਂ ਮਰਜ਼ੀ। ਹਾਂਜੀ,
ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚਵਾਈ ਕਿਵੇਂ ਬਾਈ?
ਚਵਾਈ ਨੂੰ ਬਹੁਤ ਵਧੀਆ ਜੀ।
ਠੀਕ ਆ, ਨਾੜਾ ਨੂੜਾ ਫੁੱਲ ਆ ਹਨਾ।
ਹਾਂਜੀ ਹਾਂਜੀ
ਫੇਸ ਬੜਾ ਚੰਗਾ ਯਾਰ, ਬਿਊਟੀ ਚੈੱਕ ਕਰੋ, ਟੋਆ ਟੂਆ ਬੋਦੀ ਬਾਦੀ ਪੂਰੀ ਚੰਗੀ, ਸੂਈ ਸਵਾਈ ਆ, ਜੇਰ ਰੱਖੀ ਬੈਠਾ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਬਰੀਡ ਇੱਕ ਨੰਬਰ ਆ ਨਾ। ਹੂੰ ਕੱਦ ਠੀਕ ਆ ਬਾਈ, ਨਾ ਬਾਹਲੀ ਛੋਟੀ ਆ ਨਾ ਬਾਹਲੀ ਵੱਡੀ ਆ, ਦਰਮਿਆਨਾ ਜਿਹਾ ਕੱਦ ਆ, ਲੇਵਾ ਲੂਵਾ ਬਹੁਤ ਆ, ਸੂਈ ਸਵਾਈ ਆ।
ਗੇਟ ਭੇੜ ਦੀ।
ਲੈ ਬਾਕੀ ਤੋਰਾ ਚੈੱਕ ਕਰ ਲਿਓ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ। ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ। ਬਾਕੀ ਗਰਮੀ ਘੱਟ ਮਨੂੰ ਫੈਂਟ ਫੂੰਡ ਕਰਮ ਵਾਲੀ ਦੀ ਚੰਗੀ ਆਊਗੀ ਬਾਈ। ਤੇ ਕੀ ਮੁੱਲ ਆ ਭਰਾ ਜਾਇਜ਼ ਦਾ?
ਬਾਕੀ ਇਹਦੇ ਲਈ ਪੰਜਾਬ ਵਾਲੀ ਉਧਰਲੀ ਨਾ ਸਮਝੀ ਜੀ।
ਠੀਕ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਦਾ?
ਇਹਦਾ ਬਹੱਤਰ ਹਜ਼ਾਰ ਰੁਪਇਆ ਜੀ।
ਬਹੱਤਰ ਹਜ਼ਾਰ ਮਾਨਤਾਨ ਹੋ ਜੂ।
ਹਾਂਜੀ ਹਾਂਜੀ, ਮਾਨਤਨ ਹੋ
ਠੀਕ ਆ ਬਾਈ, ਬਹੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋਈ।
ਆਪ ਜਿਵੇਂ ਮਰਜ਼ੀ ਖਿੱਚੀ ਚੱਲੋ, ਕੋਈ ਪ੍ਰੋਬਲਮ
ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਜਿੱਧਰ ਦੀ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਚਵਾਈ ਵੀ ਚੰਗੀ ਆ। ਥਣ ਦਿਖਾ ਦਈਏ ਨੇੜ ਤੋਂ, ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਦੇ ਥਣ।
ਨਹੀਂ।
ਕਿਆ ਬਾਤ ਆ ਬਾਈ। ਹੂੰ ਫੇਸ ਬੜਾ ਪਿਆਰਾ ਨਾ ਕਰਮਾਈ ਦਾ, ਤੇ ਲੇਵਾ ਵੀ ਕਰਮਾਈ ਨੂੰ ਆ ਪੂਰਾ ਪੰਡ ਵਾਲਾ ਲੱਗਿਆ।
ਹਾਂਜੀ ਹਾਂਜੀ, ਆ ਫੇਰ
ਲੈ ਬਿਊਟੀ ਚੈੱਕ ਕਰੋ, ਮੁੱਲ ਜਾਇਜ਼ ਆ, ਬੈੜ ਚੰਗੀ ਆ, ਸੂਈ ਸਵਾਈ ਆ ਬਾਈ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਆ?
ਇਹ ਧਰਮਾ ਸਿੰਘ ਸਾਹਿਬ।
ਹਾਂ ਮਾਰ ਦੋ ਬਾਈ। ਚਵਾਈ ਦੇਖੋ, ਮਾਰ ਦੇ ਧਾਰਾਂ ਬਾਈ ਵੇਚ ਚ ਕੇ। ਲੈ ਚਵਾਈ ਇੱਕ ਨੰਬਰ ਆ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਨਾ ਨਿਆਣਾ ਪਾਇਆ ਕੋਈ ਚੱਕਰ ਨਹੀਂ, ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ ਤਾਂ ਵੀ ਕੋਈ ਚੱਕਰ ਨਹੀਂ।
ਨਾ ਬੱਚਾ ਲਾਇਆ ਤੁਹਾਨੂੰ। ਆ ਲਓ ਜੀ।
ਮੂਹਰਲੇ ਥਾਣੇ ਦੇਖੋ ਚੋ ਚੋਣ ਬੜਾ ਚੰਗਾ ਨਾ ਬਾਈ। ਹੂੰ ਚਵਾਈ ਦਾ ਇੱਕ ਨੰਬਰ ਆ, ਮੋਟਾ ਮੋਟਾ ਚੋਣ ਵਾਲਾ, ਕਿਆ ਬਾਤ ਆ, ਜਮਾ ਬੌਲਾ ਬਾਈ, ਤਾਜੀ ਸੂਈ ਆ, ਚਵਾਈ ਇੱਕ ਨੰਬਰ, ਪੰਡ ਵਾਲਾ ਲੇਵਾ ਲੱਗਿਆ, ਮੁੱਲ ਜਮਾ ਜਾਇਜ਼ ਆ ਬਾਈ।
ਹਾਂਜੀ ਹਾਂਜੀ ਹਾਂਜੀ
ਅੱਗੇ ਵੀਰੇ ਦੋ ਨੰਬਰ। ਕਿਹੜਾ ਸੂਆ ਸੂਈ ਆ?
ਉਹ ਪਹਿਲਾਂ ਨਹੀਂ।
ਪਹਿਲਣ। ਕਦੋਂ ਸੂਈ ਆ ਬਾਈ?
ਹਾਂਜੀ, ਇਹਨੂੰ ਹੋ ਗਏ ਛੇ ਦਿਨ ਸੂਈ ਨੂੰ।
ਛੇ ਦਿਨ। ਬੱਚਾ ਕੀ ਆ ਮਗਰ?
ਬੱਚਾ ਜੀ।
ਬੱਚਾ ਗਾ ਬਾਈ। ਤੇ ਕਿੰਨਾ ਕੁ ਬਾਈ ਹੁਣ ਦੁੱਧ ਤਿਆਰ ਆ ਚੂਣ ਵਾਲਾ?
ਪੌਣੀ ਚੌਦਾਂ ਲੀਟਰ ਤਿਆਰ ਹੈ ਜੀ।
ਚੌਦਾਂ ਲੀਟਰ।
ਹਾਂਜੀ।
ਚੌਦਾਂ ਲੀਟਰ ਦੁੱਧ ਬਾਈ ਕਹਿੰਦਾ ਤਿਆਰ ਆ, ਭਾਵੇਂ ਦੋ ਡੰਗ ਚੋ ਲਿਓ। ਸੂਈ ਸਵਾਈ ਆ ਬਾਈ, ਲੇਵਾ ਚੰਗਾ, ਥਣ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਚੂਈ ਕਿਵੇਂ ਆ ਬਾਈ?
ਚੁਆਈ ਚੂਈ ਨੂੰ ਬਹੁਤ ਵਧੀਆ ਜੀ।
ਠੀਕ ਆ, ਚਵਾਈ ਬਾਈ ਕਹਿੰਦਾ ਇੱਕ ਨੰਬਰ ਆ। ਤੋਰਾ ਤੇ ਬਰੀਡ ਚੈੱਕ ਕਰੋ, ਚਮਕ ਚੰਗੀ ਆ, ਰੰਗ ਰੂਪ ਬਹੁਤ ਚੰਗਾ। ਇਸ ਕਲਰ ਦੀ ਮੰਗ ਬਹੁਤ ਆ ਯਾਰ ਬਾਈ ਹਨਾ, ਬਹੁਤ ਘੱਟ ਮਿਲਦਾ ਇਹ ਰੰਗ।
ਹਾਂਜੀ ਹਾਂਜੀ।
ਬਾਕੀ ਥਣ ਬੜਾ ਕਮਾਲ ਦਾ, ਲੇਵੇ ਦਾ ਜਿਹੜਾ ਸਾਈਜ਼ ਆ ਬਹੁਤ ਚੰਗਾ ਬਾਈ, ਨੇੜੇ ਤੋਂ ਚੈੱਕ ਕਰਵਾਵਾਂਗੇ। ਲੈ ਬਾਈ ਰੋਕ ਲਈ ਮਾੜਾ ਜਿਹਾ, ਥਣ ਥੁਣ ਦਿਖਾ ਦਈਏ। ਲੈ ਬਾਈ ਮੂਹਰੋਂ ਲੇਵਾ ਚੈੱਕ ਕਰ ਲਓ, ਚਾਰੇ ਥਣ ਲੈ ਨਿੱਕੜਵੇਂ ਪੂਰੇ ਗੈਪ ਤੇ। ਲੈ ਉਧਰੋਂ ਵੀ ਲੇਵਾ ਦਿਖਾ ਦਿੰਦੇ। ਤੇ ਚਵਾਈ ਚਵਾਈ ਬਾਈ ਕਹਿੰਦਾ ਐਨ ਓਕੇ ਆ, ਠੰਡੀ ਸੀਲ ਆ। ਲੈ ਇਧਰੋਂ ਦੇਖੋ।
ਜਿਵੇਂ ਮਰਜ਼ੀ ਜਿਵੇਂ ਮਰਜ਼ੀ ਤੁਹਾਨੂੰ ਹੱਥ ਲਾਈਏ, ਲਾ ਕੇ ਵੀ ਵੇਖ ਲਓ, ਕੋਈ ਪ੍ਰੋਬਲਮ ਨਹੀਂ।
ਹੂੰ ਸਹੀ ਗੱਲ ਆ। ਫੇਸ ਦੀ ਬਿਊਟੀ ਵੀ ਲੈ ਕਮਾਲ ਦੀ ਆ, ਟੋਆ ਟੂਆ ਬੋਦੀ ਬਾਦੀ ਪੂਰੀ ਚੰਗੀ ਆ ਬਾਈ, ਕਿਆ ਬਾਤ ਆ ਬਾਈ। ਲੈ ਚੱਲ ਬਾਈ, ਕੀ ਮੁੱਲ ਆ ਵੀਰੇ ਜਾਇਜ਼?
ਇਹਦਾ ਮੁੱਲ ਬਾਹਠ ਹਜ਼ਾਰ ਹੈ ਜੀ।
ਬਾਹਠ ਹਜ਼ਾਰ, ਮਾਨਤਾਨ ਹੋ ਜੂ?
ਹਾਂ ਤਾਂ।
ਠੀਕ ਹੈ ਜੀ, ਬਾਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੈੜ ਚੰਗੀ ਆ ਬਾਈ, ਤੋਰਾ ਦੇਖੋ, ਲੇਵਾ ਦੇਖੋ, ਥਣ ਇੱਕ ਨੰਬਰ ਆ ਬਾਈ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਇਹਦੀਆਂ ਵੀ ਮਾਰ ਕੇ ਦਿਖਾ ਦਾਂਗੇ। ਮਾਰ ਦੇ ਬਾਈ ਧਾਰਾਂ ਇਹਦੀਆਂ। ਬਾਈ ਚੈੱਕ ਕਰੋ, ਚੂਣ ਬੜਾ ਚੰਗਾ ਨਾ ਬਾਈ, ਮੋਟਾ ਮੋਟਾ ਚੂਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਕੋਈ ਨਿਆਣਾ ਨਹੀਂ ਪਾਉਣ ਦੀ ਲੋੜ।
ਹਾਂਜੀ ਹਾਂਜੀ।
ਵੱਡੀ ਖਾਸੀਅਤ ਬਾਈ ਇਹੀ ਆ, ਨਿਆਣਾ ਵੀ ਨਹੀਂ ਪਾਇਆ ਬਾਈ ਨੇ, ਨਾ ਇਹਦੇ ਪਾਇਆ ਨਾ ਇਹਦੇ ਪਾਇਆ।
ਨਾ ਨਾ ਬੱਚਾ ਲਾਉਣ ਦੀ ਲੋੜ ਹੈ ਜੀ।
ਹਾਂ, ਨਾ ਬੱਚਾ ਲਾਉਣ ਦੀ ਲੋੜ ਆ, ਜਿਵੇਂ ਮਰਜ਼ੀ ਬਹਿ ਜਾ। ਲੈ ਪਿਛਲੇ ਥਣਾਂ ਦੀ ਦੇਖੋ ਚਵਾਈ, ਲੈ ਮਾਰ ਦੇ ਬਾਈ ਧਾਰਾਂ। ਲੈ ਚੋਣ ਕਰਮ ਵਾਲੀ ਦਾ ਇੱਕ ਨੰਬਰ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਚੋਣ ਬੜਾ ਚੰਗਾ ਬਾਈ।
ਕੋਈ ਦਿੱਕਤ ਨਹੀਂ।
ਬਾਕੀ ਬਾਈ ਫੈਂਟ ਇਹਨਾਂ ਦੀ ਚੰਗੀ ਆ, ਉਹ ਗਰਮੀ ਘੱਟ ਮੰਨਣੀ ਹੈ।
ਥਣ ਬਹੁਤ ਹੈ ਜੀ, ਦੂਰੀ ਦੂਰੀ।
ਲੈ ਲੈ ਲੇਵਾ ਦੇਖੋ ਨੇੜੇ ਤੋਂ ਥਣ ਦੇ।
ਆਹ ਦੇਖ ਲਓ, ਇੱਥੇ ਦਾ ਪਸਮਾਨ ਹੈ। ਅਜੇ ਤਾਂ ਬੱਚਾ ਬੁੱਚਾ ਲਾਇਆ ਆਪਾਂ।
ਹੂੰ ਇਹ ਤਾਂ ਬੱਚਾ ਨਹੀਂ ਲਾਇਆ, ਥਣ ਹੋਰ ਵੀ ਚੰਗਾ ਕੱਢ ਜੂ। ਤੇ ਮੁੱਲ ਇਹਦਾ ਵੀ ਜਾਇਜ਼ ਆ, ਬਾਹਠ ਹਜ਼ਾਰ ਬਾਈ, ਬਾਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ ਹਾਂਜੀ, ਬਾਹਠ ਹਜ਼ਾਰ। ਹਾਂਜੀ।
ਬੈੜ ਆ ਵੀ ਚੰਗੀ ਆ, ਪੰਡ ਵਾਲਾ ਲੇਵਾ, ਸੂਈ ਸਵਾਈ ਆ, ਮੁੱਲ ਇਹਦਾ ਵੀ ਜਾਇਜ਼ ਆ ਬਈ, ਮਾਨਤਾਨ ਜ਼ਰੂਰ ਹੋ ਜੂ। ਧੰਨਵਾਦ ਬਾਈ।